ਸਰਪੰਚ ਸਾਹਿਬ ਕਹਿੰਦਾ ਹਲੇ ਵੀ ਨਹੀਂ ਕੱਢਦੇ, ਕਹਿੰਦਾ ਇਹ। ਹੁਣ ਛੋਟਾ ਕਰਿਆ ਡੰਡਾ, ਦੇਖਦੇ ਹਾਂ। ਹੁਣ ਪੱਟੂਗਾ, ਹੁਣ ਚੱਲ।
ਕੋਚ ਸਾਹਿਬ ਲੱਗੇ ਨੇ ਟਰਾਈ ਲੈਣ। ਇਹ ਹੁਣ ਤੁਹਾਡੇ ਹੱਥ ਆ, ਤੁਸੀਂ ਦੱਸਣਾ।
ਤੇ ਬਾਬੇ, ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਬਾਬੇ, ਕੱਲ ਆਪਾਂ ਇਹ ਤੇ ਬਣਾਈ ਸੀਗੀ ਹੈਰੋਆਂ ਤੇ, 12-12 ਦੀ ਹੈਰੋਂ ਖਿੱਚਦਾ ਸੀਗਾ ਟਰੈਕਟਰ। ਤੇ ਤੁਹਾਨੂੰ ਅੱਜ ਦਿਖਾਉਣੇ ਆ ਇਹ ਚੱਲਦਾ, ਇਹ ਚੱਲਦਾ ਦਿਖਾਉਣਾ ਤੁਹਾਨੂੰ ਹਲਾਂ ਤੇ। 15-15 ਦੇ ਪਹਿਲਾਂ ਕੀਤੇ ਸੀਗੇ। ਇਹ ਖੇਤ ਹੈਗੇ ਨੇ ਜ਼ਿਆਦਾ ਹਾਰਡ ਆਪਣੇ ਇੱਧਰ ਚੀਕੇ ਸਾਈਡ, ਜੇ ਕੋਈ ਵੀਰ ਨੂੰ ਪਤਾ ਹੋਇਆ ਤਾਂ ਉਹਨੂੰ ਪਤਾ ਹੀ ਹੋਊਗਾ। ਤੇ ਆਹ ਲੱਗੇ ਹੋਏ ਨੇ ਦੇਖੋ, ਇਹ ਇੱਥੇ 15-15 ਦਾ ਕਰਕੇ ਚਲਾਇਆ ਸੀਗਾ ਤੇ ਹੁਣ ਕਰੇ ਨੇ ਇਹ 13-13 ਦੇ। ਦਿਖਾਉਣਾ ਤੁਹਾਨੂੰ, ਇਹ ਜੱਗੇ ਬੌਸ ਤੋਂ ਕਰਵਾਇਆ ਹੋਇਆ ਆਪਾਂ ਨੇ ਮੋਡੀਫਾਈ। ਦਿਖਾਉਣਾ ਤੁਹਾਨੂੰ ਕਿੱਦਾਂ ਚੱਲਦਾ ਟਰੈਕਟਰ ਆਉਂਦਾ, ਦੇਖੋ ਫਿਰ ਚੱਲਦਾ। ਇਹ ਹੁਣ 13-13 ਦੇ ਕੀਤੇ ਨੇ ਹੁਣ ਇਹ। ਇਹ ਆਪਣੇ ਸਰਪੰਚ ਸਾਹਿਬ ਨੇ ਕਰਵਾਇਆ ਹੋਇਆ ਜੱਗੇ ਤੋਂ ਮੋਡੀਫਾਈ। ਦਿਖਾਉਣਾ ਤੁਹਾਨੂੰ ਚੱਲਦਾ। ਇਹ ਮੇਰੇ ਹਿਸਾਬ ਨਾਲ ਦੂਜੇ ਹਾਈ ਚ ਆਉਂਦਾ। ਸਰਪੰਚ ਸਾਹਿਬ ਕਹਿੰਦਾ ਹਲੇ ਹੁਣ ਵੀ ਨਹੀਂ ਲੰਘ ਰਹੇ, ਕਹਿੰਦਾ ਇਹ।
ਉਹ ਡੰਡਾ ਛੋਟਾ ਕਰਕੇ ਦੇਖ ਲੈ।
ਕਿੱਥੇ ਯਾਰ?
ਮੈਂ ਕਿਹਾ ਡੰਡਾ ਛੋਟਾ ਕਰਕੇ ਦੇਖ ਲਈਏ। ਜੇ ਡੰਡਾ ਛੋਟਾ ਕਰਕੇ ਦੇਖ ਲਈਏ, ਡੰਡਾ ਛੋਟਾ।
ਸਰਪੰਚ ਸਾਹਿਬ ਕਹਿੰਦਾ ਹਲੇ ਵੀ ਨਹੀਂ ਕੱਢਦੇ, ਕਹਿੰਦਾ ਇਹ। ਲਓ ਮਿੱਤਰੋ, ਹੁਣ ਛੋਟਾ ਕਰਿਆ ਡੰਡਾ, ਦੇਖਦੇ ਹਾਂ।
ਲੰਘਦੇ ਹੀ ਨਹੀਂ ਵਿੱਚ, ਛੋਟਾ ਕਰਿਆ। ਹੈਂ? ਹੁਣ ਪੱਟੂਗਾ, ਹੁਣ ਚੱਲ।
ਉਹ ਬਾਬਾ ਸੈਟਿੰਗ ਕੀਤੀ ਆ, ਹੁਣ ਦੇਖਦੇ ਆ ਕਿਵੇਂ ਚੱਲਦਾ। ਹੁਣ ਲੱਗਿਆ।
ਇਹ ਕਰਾਇਆ ਮਿੱਤਰੋ ਜੱਗੇ ਬੌਸ ਤੋਂ ਮੋਡੀਫਾਈ। ਆ ਹੁਣ ਲੱਗਿਆ ਪੱਟਣ, ਹੁਣ ਪਟੇ ਨੇ ਡਲੇ ਆ। ਪਹਿਲਾਂ ਤਾਂ ਉਰੇ 15-15 ਦੇ ਕੀਤੇ ਹੋਏ ਸੀਗੇ, ਉੱਪਰ ਉੱਪਰ ਫਿਰੀ ਗਿਆ। ਮਿੱਟੀ ਆ ਬਹੁਤ ਆ। ਖੇਤ ਮਿੱਤਰੋ ਜ਼ਿਆਦਾ ਹੀ ਸੁੱਕਾ ਪਿਆ। ਟਰੈਕਟਰ ਜ਼ੋਰ ਤਾਂ ਫੁੱਲ ਮਾਰ ਰਿਹਾ, ਨੀਚੇ ਵੀ ਪੂਰੇ ਗੱਡਦੇ ਨੇ। ਦੇਖੋ ਟਰੈਕਟਰ ਨਹੀਂ ਜਵਾਬ ਦੇ ਰਿਹਾ ਹੈਗਾ, ਟਰੈਕਟਰ ਤੁਹਾਡੇ ਸਾਹਮਣੇ ਹੀ ਆ। ਟਰੈਕਟਰ ਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ। ਮੈਂ ਟਰੈਕਟਰ ਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ, ਟਰੈਕਟਰ ਤਾਂ ਪੂਰਾ ਜ਼ੋਰ ਮਾਰ ਰਿਹਾ। ਖੇਤ ਜ਼ਿਆਦਾ ਸੁੱਕਾ,
ਇੰਜਣ ਦਾ ਪੂਰਾ ਜ਼ੋਰ ਲਾ ਰਿਹਾ ਪਰ ਟਪੂਸੀ ਮਰੀ ਯਾਰ।
ਉਹ ਪਰ ਜੱਗਾ ਵਿੱਚ ਵੜਿਆ ਹੋਇਆ ਨਾ ਇਹਦੇ, ਜੱਗਾ ਵਿੱਚ ਆਪ ਬੈਠ ਗਿਆ ਨਾ। ਦੇਖੋ ਪਾਣੀ ਦੇ ਦਿਓ ਇਹਨੂੰ, ਪਾਣੀ। ਟਰੈਕਟਰ ਦਾ ਆਪਦਾ ਫੁੱਲ ਜ਼ੋਰ ਮਾਰਦਾ, ਹੁਣ ਤਾਂ ਪੱਟ ਰਿਹਾ।
ਲੋ ਜੀ, ਕੋਚ ਸਾਹਿਬ ਲੱਗੇ ਨੇ ਟਰਾਈ ਲੈਣ। ਕਹਿੰਦਾ ਇੰਜਣ ਦਾ ਪੂਰਾ ਜ਼ੋਰ ਲਾਉਂਦਾ ਮੇਰੇ ਵੀਰੋ, ਪਰ ਸਲਿੱਪਾਂ ਮਰੀ ਜਾਂਦਾ। ਖੇਤ ਵੀ ਬਾਹਲਾ ਸੁੱਕਾ ਬਾਈ, ਜਮਾਂ ਤੜ ਕੱਢੀ ਪਈ ਹੈ ਖੇਤ ਦੀ। ਟਰੈਕਟਰ ਵੀ ਕੀ ਕਰੇ ਵਿਚਾਰਾ। ਪਹਿਲਾਂ 15-15 ਚ ਚਲਾ ਰਿਹਾ ਸੀ, ਹੁਣ 13 ਦੇ ਕਰਕੇ ਚਲਾ ਰਿਹਾ ਬਾਈ। ਉਹ ਜਾਰਾ ਧੂਣਾ ਪੱਟਦਾ। ਟਰੈਕਟਰ ਦਾ ਆਪਦੀ ਵੱਲੋਂ ਪੂਰਾ ਜ਼ੋਰ ਲਾਉਂਦਾ। ਉਹੀ ਗੱਲ ਪੈ ਜਾਂਦੀ ਹੈ ਜੀ, ਜੇ ਤੰਗ ਹੋਈ ਜਾਵੇ ਟਪੂਸੀਆਂ ਮਾਰੀ ਜਾ, ਫਿਰ ਉਹਦਾ ਹੀ ਕੋਈ ਫਾਇਦਾ ਨਹੀਂ। ਬਾਕੀ ਉਹ ਵਧੀਆ ਚੱਲੀ ਜਾਂਦਾ। ਫਰਕ ਤਾਂ ਹੈਗਾ ਜੀ, ਮੈਂ ਅੱਗੇ ਭਰ ਗਿਆ ਟਰੈਕਟਰ 'ਚ, ਮਜ਼ਾਕ ਵਾਲੀ ਗੱਲ ਨਹੀਂ ਜੀ। ਪਹਿਲਾਂ ਚੱਲਦਾ ਹੁੰਦਾ ਸੀ ਉਹੀ ਭਿੱਸੀ ਜਿਹਾ ਹੁੰਦਾ ਸੀ, ਜਿੱਦਾਂ ਦਾ ਜੱਗੇ ਬੋਸ ਤੋਂ ਹੋਇਆ ਤਿਆਰ, ਮੈਂ ਬਾਗੀਆਂ ਪਾਉਂਦਾ ਫਿਰਦਾ ਬਾਗੀਆਂ। ਉਹ ਦੇਖੋ ਜੀ ਹੁਣ ਜਾ ਰਿਹਾ, ਫੁੱਲ ਤੱਪੜ ਖੇਤ ਆ ਵੀਰੇ, ਤੜ ਕੱਢੀ ਪਈ ਹੈ ਖੇਤ ਦੀ ਜਮਾ। ਇੱਕ ਇਹ ਡਰਾਈਵਰ ਇਹ ਜਿਹਾ ਬਿਠਾ ਲਿਆ ਆਪਾਂ ਨੇ ਘੁੱਸਾ, ਖੁੱਦੂ ਡਰਾਈਵਰ ਹੀ ਖੁੱਦੂ।
ਦੱਸੋ ਤੁਸੀਂ ਕਮੈਂਟ ਕਰਕੇ ਦੱਸੋ ਗੱਲਬਾਤ ਹੈਗੀ ਹੈ ਕਿ ਨਹੀਂ। ਇਹ ਹੁਣ ਤੁਹਾਡੇ ਹੱਥ ਆ, ਤੁਸੀਂ ਦੱਸਣਾ। ਧੂਲੇ ਧੂਲ ਕਰਤੀ ਮੇਰੇ ਵੀਰੋ। ਲੋ ਜੀ, ਹੁਣ ਕਮੈਂਟਾਂ 'ਚ ਤੁਹਾਨੂੰ ਦੱਸਣਾ ਬਈ ਕੀ ਰਿਪੋਰਟ ਹੈ, ਹੈਗੀ ਗੱਲਬਾਤ ਕਿ ਨਾ। ਸਾਨੂੰ ਤਾਂ ਲੱਗਦਾ ਹੀ ਵਧੀਆ, ਤੇਲ ਖਰਚਾ ਵੀ ਘਟਿਆ ਹੋਇਆ ਟਰੈਕਟਰ ਦਾ। ਵਾਲਾ ਊਂ ਵੈਸੇ ਦਬਦਾ ਦੁਬਦਾ ਨਹੀਂ ਹੈਗਾ, ਇੰਜਣ ਵੱਲੋਂ ਨਹੀਂ ਕੋਈ ਐ ਕਰਦਾ ਵੀ ਟਿੱਚ। ਕਹਿੰਦਾ ਪਿੱਛੇ ਟਾਇਰਾਂ 'ਚ ਵੇਟ ਵੂਟ ਵੀ ਪਏ ਹੋਏ ਨੇ। ਦੂਜੇ 'ਚ ਆ ਵੀਰੇ, ਦੂਜੇ ਹਾਈ 'ਚ। ਚੈੱਕ ਕਰੋ, ਆਵਾਜ਼ ਚੈੱਕ ਕਰੋ, ਆਵਾਜ਼ ਤਾਂ ਨਹੀਂ ਪਲਟਦਾ। ਅਗਰ ਗੱਲ ਹਲ ਵੀ ਵੀਰੇ ਫੁੱਲ ਹੈਵੀ ਨੇ, ਮਸ਼ਹੂਰ ਸੰਗਰੀ ਵਾਲੇ ਨੇ, ਸਾਧੂ ਵਾਲੇ ਉਹਨਾਂ ਦੇ ਹਲ ਨੇ।